ਦੇ ਵਿੱਚ ਡੈੱਡ ਬੋਡੀ ਮਿਲੀ ਸੀਗੀ ਜੀ, ਘਰ ਦੇ ਅੰਦਰੋਂ ਬਾਕਸ ਦੇ ਵਿੱਚੋਂ, ਬੈੱਡ ਬਾਕਸ ਦੇ ਵਿੱਚ। ਉਹਦੀ ਅਹ, ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਦੇ ਜਿਹੜੇ ਅਸਲ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ
ਸਰ ਸਨੋਜ।
ਸਨੋਜ ਕੁਮਾਰ ਐਲੀਆਸ ਨਕੁਲ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟ੍ਰੇਸ ਹੋ ਗਿਆ।
ਨਕੁਲ ਸਰ ਮਰਨ ਦਾ ਨਾਮ?
ਨਕੁਲ ਮਰਨ ਵਾਲਾ ਸੀ।
ਮਰਨ ਵਾਲਾ ਤਾਂ ਵਿਨੋਦ ਕੁਮਾਰ ਹੈ।
ਵਿਨੋਦ ਕੁਮਾਰ ਏਲੀਅਸ ਨਕੁਲ।
ਅੱਛਾ ਅੱਛਾ, ਏਲੀਅਸ ਨਕੁਲ ਕੁਮਾਰ।
ਸਰ, ਜਿਹੜੀ ਲੇਡੀ ਨੇ ਕੰਪਲੇਂਟ ਕੀਤੀ ਸੀ, ਉਹ
ਹਾਂਜੀ, ਉਹੀ ਅਰੈਸਟ ਕੀਤੀ ਹੈ ਜੀ। ਉਹ ਐਕਚੁਅਲੀ ਉਹਨਾਂ ਨੇ ਹੀ ਉਹਨੂੰ ਸ਼ਰਾਬ ਪਿਲਾ ਕੇ ਔਰ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਪਿਲਾ ਕੇ ਮਾਰਤਾ ਸੀ ਤੇ ਉੱਥੇ ਬੈੱਡ 'ਚ ਬੰਦ ਕਰਤਾ ਸੀ। ਫਿਰ ਜਦੋਂ ਸਮੈਲ ਆਉਣੀ ਸ਼ੁਰੂ ਹੋ ਗਈ ਤੇ then she came to know. ਫਿਰ ਉਹ ਇੱਧਰ ਉੱਧਰ ਕਿਤੇ ਘੁੰਮੀ ਕਿ ਕੁਝ ਨਾ ਕੁਝ ਸਟੋਰੀ ਬਣਾਈ ਜਾ ਸਕੇ, ਪਰ ਉਹ ਉਹਦਾ ਜਿਹੜਾ ਸਕਸੈਸ ਨਹੀਂ ਹੋ ਸਕਿਆ।
ਕਿੰਨੇ ਦਿਨ ਪਹਿਲਾਂ ਮਾਰਿਆ ਸੀ ਇਹਨਾਂ ਨੇ?
ਹਾਂਜੀ।
ਮਾਰਿਆ ਕਿੰਨੇ ਦਿਨ
ਕਾਹਦੇ ਲਈ ਮਾਰਿਆ ਸੀ?
ਫਰਾਈਡੇ ਨੂੰ ਮਾਰਿਆ ਸੀ।
ਰੀਜ਼ਨ
ਰੀਜ਼ਨ ਕੀ ਹੈ ਜੀ?
ਹਾਂਜੀ।
ਕਾਰਨ ਕੀ ਸੀ ਸਰ?
ਰੀਜ਼ਨ ਸੀਗਾ ਮਾਰਨ ਦਾ ਜੀ ਕਿ ਉਹ ਜਿਹੜਾ ਵਿਨੋਦ ਕੁਮਾਰ ਸੀਗਾ, ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਔਰ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੁੰਦਾ ਸੀ, ਜਿਹੜਾ ਇਹ ਕਿਤੇ ਨਹੀਂ ਚਾਹੁੰਦੀ ਸੀ ਲੇਡੀ।
ਸੈਕੰਡ ਵਾਈਫ ਸੀ ਉਹਦੀ ਸਰ?
ਹਾਂਜੀ।
ਇਹ ਆਪਣੇ ਸੈਕੰਡ ਵਾਈਫ ਸੀ ਨਾ ਉਹਦੀ?
ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ, ਇਹ ਇਹ ਡਾਊਟਫੁਲ ਹੈ ਜੀ।
ਯਾਦਵ ਦੀ ਸੈਕੰਡ ਵਾਈਫ।
ਨਹੀਂ, ਇਹ ਜਿਹੜਾ ਸੱਟੇਬਾਜ਼ ਗੁੱਲੂ, ਉਹਦੀ ਵਾਈਫ ਹੈ ਜੀ?
ਇਹ ਵਿਨੋਦ ਕੁਮਾਰ ਸੱਟੇਬਾਜ਼ ਹੈ ਜੀ?
ਪ੍ਰਮੋਦ ਕੁਮਾਰ ਹੈ ਜੀ ਉਹਦਾ ਨਾਮ।
ਪ੍ਰਮੋਦ ਕੁਮਾਰ ਦੇ ਨਾਲ ਇਹਦੇ ਰਿਲੇਸ਼ਨ ਸੀਗੇ ਜੀ, ਲੇਕਿਨ ਉਹਦੀ ਵਾਈਫ ਨਹੀਂ ਹੈ। ਵਾਈਫ ਇਹ ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ।
ਅੱਛਾ ਜੀ।
ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ, ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ।
ਇਹ ਇਕੱਠੇ ਰਹੇ ਸੀ?
ਰਹਿ ਇਕੱਠੇ ਰਹੇ ਸੀਗੇ। ਉਹ ਇਹਦੇ ਕੋਲ ਆਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ, ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ, ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਨੇ ਨਾਂ ਲਿਆ, ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ।
ਮਕਾਨ ਕਿਹਦਾ ਸੀ ਜਿਹਦੇ ਵਿੱਚ ਰਹਿੰਦੇ ਸੀ? ਓਨਰਸ਼ਿਪ ਹਿਮਾਚਲੀ ਦੀ?
ਹਾਂ, ਹਿਮਾਚਲੀ ਦੇਵੀ।
ਇਹਦੇ ਵਿੱਚ ਪ੍ਰਮੋਦ ਕੁਮਾਰ ਦੀ ਵੀ ਕੋਈ ਹੈ ਵਾ ਕਤਲ ਵਿੱਚ?
ਨਹੀਂ, ਕਤਲ ਦੇ ਵਿੱਚ ਨਹੀਂ ਕੋਈ ਹੈਗੀ ਜੀ, ਉਹਦਾ ਕੋਈ ਰੋਲ ਹਾਲ ਤੱਕ ਸਾਹਮਣੇ ਨਹੀਂ ਆਇਆ। ਬਾਕੀ ਤਫਤੀਸ਼ ਦੇ ਵਿੱਚ ਸਾਰਾ ਕੁਝ ਹੀ ਦੇਖਿਆ ਜਾਏਗਾ।
ਪ੍ਰਮੋਦ ਦਾ ਕਹਿੰਦੇ ਕੋਈ ਸੱਟੇਬਾਜ਼ੀ ਦਾ ਕੋਈ ਸੀਗਾ ਕਨੈਕਸ਼ਨ ਸੀਗਾ ਕੋਈ?
ਨਹੀਂ ਜੀ, ਪ੍ਰਮੋਦ ਦਾ ਇਹਦੇ ਨਾਲ ਕੋਈ ਕਨੈਕਸ਼ਨ ਸੀਗਾ, ਲੇਡੀ ਨਾਲ ਕਨੈਕਸ਼ਨ ਸੀਗਾ ਪਹਿਲਾਂ।
ਜੀ।
ਉਹਨੇ ਹੀ ਇਹਨੂੰ ਘਰ ਲੈ ਕੇ ਦਿੱਤਾ ਸੀਗਾ ਇਹ।
ਜੀ।
ਔਰ ਅ, ਵਿਨੋਦ ਕੁਮਾਰ ਇਹਦਾ ਹਸਬੈਂਡ ਜਿਹੜਾ ਕਲੇਮ ਕਰਦਾ, ਉਹ ਇਹ ਤਿੰਨਾਂ ਦੇ ਮਤਲਬ ਸੀਗਾ ਕਿ ਇੱਕ ਆਪਸ ਚ ਕਨੈਕਟਡ ਸੀਗੇ।
ਜੀ।
ਇਹ ਜਿਹੜਾ ਸਨੋਜ ਕੁਮਾਰ ਹੈ, ਜਿਹੜਾ ਰੈਂਟ ਤੇ ਰਹਿ ਰਿਹਾ ਸੀ ਉੱਪਰ, ਉਹ ਜਦੋਂ ਇਹਨੇ ਉਹਨੂੰ ਮਾਰਿਆ ਕੁਝ ਪਾ ਕੇ, ਤਾਂ ਫਿਰ ਉਹਦੀ ਹੈਲਪ ਲੈ ਕੇ ਉਹਨੂੰ ਬੰਦ ਕੀਤਾ ਤੇ ਫਿਰ ਉਹਨੂੰ ਉੱਥੇ ਰੱਖ
ਜੀ।
ਰਿਲੇਸ਼ਨ ਸੀ ਕੋਈ?
ਇਹ ਹੱਲੇ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਇਹ ਕਲੇਮ ਕਰਦੀ ਹੈ ਕਿ ਉਹ ਮੈਨੂੰ ਆਪਣੀ ਮਾਂ ਸਮਝਦਾ।
ਕਿੰਨੇ
ਇਹ ਕੁਝ ਪਹਿਲਾਂ ਸੀਪੀ ਆਫਿਸ ਵੀ ਆਈ ਸੀ ਕਹਿਣ ਵਾਸਤੇ ਕਿ ਮੇਰੇ ਪਤੀ ਨੂੰ ਪ- ਨੇ ਜਿਹੜਾ ਪ੍ਰਮੋਦ ਉਹਨੇ ਮਾਰਤਾ ਕਿਸੇ ਬੰਦੇ ਨੂੰ ਮੇਰੇ ਘਰ 'ਚ। ਸੀਪੀ ਆਫਿਸ
ਨਹੀਂ, ਇੱਥੇ ਇੱਥੇ ਕੋਈ ਇਹੋ ਜਿਹਾ ਆਇਆ ਨਹੀਂ ਜੀ ਕੋਈ ਗੱਲ ਸਾਹਮਣੇ ਵੀ ਸੀਪੀ ਆਫਿਸ ਆਈ ਹੈ ਕਿਤੇ ਜਾਂ ਕੋਈ ਦਰਖਾਸਤ ਦਿੱਤੀ ਹੈ, ਇਹੋ ਜਿਹੀ ਕੋਈ ਨਹੀਂ ਆਈ ਹਾਲੇ।
ਸਰ, ਮਰਡਰ ਕਿੰਨੇ ਦਿਨ ਪਹਿਲਾਂ ਹੋਇਆ?
ਇਹ ਮਰਡਰ ਫਰਾਈਡੇ ਨੂੰ ਹੋਇਆ ਜੀ।
ਇਹ ਰਾਤ ਦਾ ਟਾਈਮ ਮਰਡਰ ਕੀਤਾ ਇਹਨਾਂ ਨੇ?
ਹਾਂ, ਰਾਤ ਦਾ ਟਾਈਮ ਜੀ, ਸ਼ਰਾਬ ਪੀਣ।
ਮਾਰਿਆ ਵੀ ਨਹੀਂ?
ਸ਼ਰਾਬ ਪੀ ਕੇ ਮਾਰਿਆ।
ਨਹੀਂ ਨਹੀਂ, ਵੈਪਨ ਵੈਪਨ
ਵੈਪਨ ਸ਼ਰਾਬ 'ਚ ਕੁਝ ਜ਼ਹਿਰੀਲੀ ਚੀਜ਼ ਪਾ ਕੇ ਪਿਲਾਤੀ। ਉਹ ਲੇਡੀ ਦਾ ਉਹਦੇ ਨਾਲ ਆਂਦਾ ਜਾਂਦਾ ਸੀ, ਉੱਥੇ ਰਹਿੰਦਾ ਸੀ, ਇਸ ਕਰਕੇ ਉਹਨੂੰ ਸ਼ਰਾਬ 'ਚ ਪਾ ਕੇ ਪਿਲਾਤੀ। ਜਦੋਂ ਮਰ ਗਿਆ ਤੇ ਉਹਨੂੰ ਬੈੱਡ ਬਾਕਸ ਬੰਦ ਕਰਤਾ।
ਇਹਨੇ ਪੁਲਿਸ ਨੂੰ ਕਿੰਨੇ ਕਦੋਂ ਇੰਟੀਮੇਟ ਕੀਤਾ ਕਿ ਬਈ ਆਹ ਚੀਜ਼ ਹੋ ਰਿਹਾ ਹੈ ਤੇ ਮਾਰਿਆ ਕਦੋਂ ਸੀਗਾ? Then ਉਸ ਤੋਂ ਬਾਅਦ ਪੁਲਿਸ ਨੇ ਕਿੰਨੇ ਸਮੇਂ ਦੇ ਵਿੱਚ ਟਰੇਸ ਕੀਤਾ ਮਾਮਲਾ?
ਕੱਲ ਸਵੇਰੇ ਸਾਨੂੰ ਪਤਾ ਲੱਗਾ ਸੀਗਾ ਜੀ, ਜਦੋਂ ਉੱਥੇ ਜਾ ਕੇ ਫੋਰੈਂਸਿਕ ਬੁਲਾਈ ਗਈ, ਡੌਗ ਸਕੁਐਡ ਬੁਲਾਇਆ ਗਿਆ ਤੇ ਇੱਥੋਂ ਕੋਈ ਸਮੈਲ ਆ ਰਹੀ ਹੈ। ਪਹਿਲਾਂ ਨੀਚੇ ਸਰਚ ਕੀਤਾ, ਕੁਝ ਨਹੀਂ ਮਿਲਿਆ। ਫਿਰ ਉੱਪਰ ਜਾ ਕੇ ਜਦੋਂ ਸਰਚ ਕੀਤਾ, ਬਹੁਤ ਜ਼ਿਆਦਾ ਸਮੈਲ ਹੋ ਗਈ, ਦਰਵਾਜ਼ੇ ਖੋਲੇ ਤੇ ਉੱਥੋਂ ਫਿਰ ਜਦੋਂ ਬਾਡੀ ਬੈੱਡ ਨੂੰ ਕੱਟ ਕੇ ਕੱਢੀ ਹੈ ਤੇ ਉਸ ਤੋਂ I think ਅੱਠ ਅੱਠ ਘੰਟੇ ਦਸ ਘੰਟੇ ਵਿੱਚ ਅਸੀਂ ਟ੍ਰੇਸ ਕਰ ਲਿਆ ਕਿ ਸ਼ਾਮ ਤੱਕ, ਕੱਲ੍ਹ ਸ਼ਾਮ ਤੱਕ ਟ੍ਰੇਸ ਕਰ।
ਨਹੀਂ, ਜਦੋਂ ਪੁਲਿਸ ਉੱਥੇ ਪਹੁੰਚੀ, ਹਿਮਾਚਲੀ ਦੇਵੀ ਉੱਥੇ ਮੌਜੂਦ ਸੀ?
ਹਾਂਜੀ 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 ਮੌਜੂਦ ਸੀ।
ਅੱਛਾ, ਉਹ ਖੁਦ ਲੈ ਕੇ ਗਈ ਤੁਹਾਨੂੰ?
ਉਹ ਖੁਦ ਲੈ ਕੇ ਉਹਨੇ ਉੱਥੇ ਪੜੋਸੀਆਂ ਤੋਂ, ਆਲੇ ਦੁਆਲੇ ਤੋਂ ਆਉਣ ਲੱਗ ਪਿਆ ਸੀ ਕਿ ਸਮੈਲ ਆ ਰਹੀ ਹੈ, ਹਲਕੀ ਸਮੈਲ ਆ ਰਹੀ ਸੀ। ਉਹ ਇਨਫੋਰਮੇਸ਼ਨ ਪੁਲਿਸ ਕੋਲ ਆ ਗਈ ਸੀ ਤੇ ਫਿਰ ਜਦੋਂ ਹਿਮਾਚਲ ਦੇਵੀ ਨੂੰ ਬੁਲਾਇਆ ਗਿਆ ਵੀ ਤੇਰਾ ਘਰ ਹੈ, ਸਮੈਲ ਕਿਉਂ ਆ ਰਹੀ ਹੈ? ਉਹ ਕਹਿੰਦੀ ਜੀ ਹਾਂ ਆ ਰਹੀ ਹੈ, ਪਰ ਕਿਉਂ ਆ ਰਹੀ ਹੈ ਪਤਾ ਨਹੀਂ। ਉਹਨੇ ਕੋਈ ਕੰਸਟਰਕਸ਼ਨ ਤੇ ਵਾਸਤੇ ਵੀ ਬੰਦੇ ਲਾਏ ਸੀ ਪਹਿਲਾਂ ਲੇਬਰ, ਵੀ ਤਫਤੀਸ਼ ਆਇਆ, ਬਟ ਉਹ ਵੀ ਚਲੇ ਗਏ ਵੀ ਇੱਥੇ ਸਮੈਲ ਆ ਰਹੀ ਹੈ, ਪਰ ਕਿਸ ਚੀਜ਼ ਦੀ ਸਮੈਲ ਆ ਰਹੀ ਹੈ ਕਿਸੇ ਨੂੰ ਨਹੀਂ ਪਤਾ ਸੀ।
ਨਹੀਂ, ਇਹਨਾਂ ਨੇ ਬਾਕਸ ਬੰਦ ਕਿੱਦਾਂ ਕੀਤਾ ਸੀਗਾ? ਕਿੱਲਾ ਕੁੱਲਾ ਲਾ ਕੇ ਫਿਰ ਫਿਕਸ ਕਰਤਾ?
ਨਹੀਂ ਨਹੀਂ, ਬਾਕਸ ਬੰਦ ਕਰਕੇ ਉਹਦੇ ਉੱਤੇ ਕਾਫੀ ਸਮਾਨ ਰੱਖਿਆ ਹੋਇਆ ਸੀਗਾ ਜੀ।
ਕਟਿੰਗ ਕਰਨੀ ਵੀ ਨਾ ਆਪਾਂ ਕਹਿੰਦੇ।
ਹਾਂਜੀ ਹਾਂਜੀ, ਉਹ ਲੋਕ ਕੀਤਾ ਹੋਇਆ।
ਨਹੀਂ, ਕੋਈ ਬ- ਹਥਿਆਰ ਨਾਲ ਉਹਨੂੰ ਮਾਰਿਆ ਵੀ ਸੀਗਾ ਜਾਂ ਜ਼ਹਿਰ ਦੇ ਕੇ ਹੀ ਮਾਰਿਆ?
ਨਹੀਂ, ਮਾਰਿਆ ਨਹੀਂ, ਜ਼ਹਿਰ ਦੇ ਕੇ, ਉਹ ਜੋ ਵੀ ਪਿਲਾਇਆ ਉਹਨਾਂ ਨੇ, ਜ਼ਹਿਰ ਸੀ ਜਾਂ ਕੀ ਸੀ, ਕੀ ਪਿਲਾਇਆ ਕਹਿ ਨਹੀਂ ਸਕਦੇ।
ਫਿਰ ਸਮੈਲ, ਮਤਲਬ ਕਿ ਬੋਡੀ ਨੂੰ ਕਾਫੀ ਦਿਨ ਹੋ ਗਏ ਹੋਣਗੇ ਫਿਰ ਸਮੈਲ।
ਉਹ ਤਾਂ ਪੋਸਟਮਾਰਟਮ 'ਚ ਆਇਆ। ਹਾਂਜੀ ਹਾਂ, ਇਹ ਵੀ ਇਹ ਵੀ ਹੋ ਸਕਦਾ। ਹਾਂ, ਉਹ ਤਾਂ ਪੋਸਟ ਪੋਸਟਮਾਰਟਮ ਜਦੋਂ ਹੋਏਗਾ ਜੀ ਤਾਂ ਕੱਲ ਕਲੀਅਰ ਹੋ ਜਾਏਗੀ ਵੀ ਕਿਸ ਤਰ੍ਹਾਂ ਉਹਦੀ ਡੈਥ ਹੋਈ ਹੈ, ਕਿਉਂਕਿ ਇਹ ਵੀ ਹੋ ਸਕਦਾ ਕਿ ਜ਼ਿਆਦਾ ਸ਼ਰਾਬ ਪਿਲਾ ਕੇ ਵਿੱਚ ਕੁਝ ਪਾਤਾ ਕਿ ਬੇਹੋਸ਼ੀ ਹੋ ਗਿਆ ਹੋਏ।